ਮਾਨਯੋਗ ਡੀਜੀ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਚੱਲਦੇ ਸੀਆਈਏ ਵਨ ਦੀ ਟੀਮ ਵੱਲੋਂ ਇੱਕ ਵਿਅਕਤੀ, ਜਿਸ ਦਾ ਨਾਮ ਸੁਖਵੰਤ ਸਿੰਘ ਏਲੀਅਸ ਬੰਟੀ, ਪੁੱਤਰ ਹਰਵਿੰਦਰ ਸਿੰਘ, ਭੁੱਚੋ ਕਲਾਂ ਨੂੰ ਕਾਬੂ ਕੀਤਾ ਗਿਆ ਹੈ ਜੀ, ਜਿਸ ਕੋਲੋਂ ਇੱਕ ਸੌ ਵੀਹ ਕਿਲੋ ਅ, ਭੁੱਕੀ ਚੂਰਾ ਪੋਸਤ ਬਰਾਮਦ ਕਰਕੇ ਉਸ ਖਿਲਾਫ ਮੁਕੱਦਮਾ ਨੰਬਰ ਛੱਤੀ ਅ, ਮਿਤੀ ਛੱਬੀ ਤਿੰਨ ਪੱਚੀ ਅੰਡਰ ਪੰਦਰਾਂ ਸੀ ਇਕਾਹਠ ਪਚਾਸੀ N D P S Act, P S Cantonment ਦਰਜ ਰਜਿਸਟਰ ਕੀਤਾ ਗਿਆ ਹੈ ਜੀ। ਇੱਥੇ ਵਰਣਨਯੋਗ ਹੈ ਕਿ ਇਸ ਤੇ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਪਰਚਾ ਦਰਜ ਹੈ, ਜਿਸ ਵਿੱਚ ਇਹ ਦੋ ਸਾਲ ਕੈਦ ਕੱਟ ਕੇ ਆਇਆ ਹੈ। ਤੋਂ ਇਹ ਪਹਿਲਾਂ ਇਹ ਡਰਾਈਵਰੀ ਦਾ ਕੰਮ ਕਰਦਾ ਸੀ, ਫਿਲਹਾਲ ਇਹ ਵਿਹਲਾ ਹੈ। ਸੋ ਬਾਕੀ ਇਹ ਤੋਂ ਅਸੀਂ ਰਿਮਾਂਡ ਲੈ ਕੇ ਜੀ ਅੱਗੇ ਫਰਦਰ ਡੂੰਘਾਈ ਨਾਲ ਪੁੱਛਗਿੱਛ ਜਾਰੀ ਹੈ। ਮਾਨਯੋਗ ਡੀਜੀ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਚੱਲਦੇ ਸੀਆਈਏ ਵਨ ਦੀ ਟੀਮ ਵੱਲੋਂ ਇੱਕ ਵਿਅਕਤੀ, ਜਿਸ ਦਾ ਨਾਮ ਸੁਖਵੰਤ ਸਿੰਘ ਏਲੀਅਸ ਬੰਟੀ, ਪੁੱਤਰ ਹਰਵਿੰਦਰ ਸਿੰਘ, ਭੁੱਚੋ ਕਲਾਂ ਨੂੰ ਕਾਬੂ ਕੀਤਾ ਗਿਆ ਹੈ ਜੀ, ਜਿਸ ਕੋਲੋਂ ਇੱਕ ਸੌ ਵੀਹ ਕਿਲੋ ਅ, ਭੁੱਕੀ ਚੂਰਾ ਪੋਸਤ ਬਰਾਮਦ ਕਰਕੇ ਉਸ ਖਿਲਾਫ ਮੁਕੱਦਮਾ ਨੰਬਰ ਛੱਤੀ ਅ, ਮਿਤੀ ਛੱਬੀ ਤਿੰਨ ਪੱਚੀ ਅੰਡਰ ਪੰਦਰਾਂ ਸੀ ਇਕਾਹਠ ਪਚਾਸੀ N D P S Act, P S Cantonment ਦਰਜ ਰਜਿਸਟਰ ਕੀਤਾ ਗਿਆ ਹੈ ਜੀ। ਇੱਥੇ ਵਰਣਨਯੋਗ ਹੈ ਕਿ ਇਸ ਤੇ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਪਰਚਾ ਦਰਜ ਹੈ, ਜਿਸ ਵਿੱਚ ਇਹ ਦੋ ਸਾਲ ਕੈਦ ਕੱਟ ਕੇ ਆਇਆ ਹੈ। ਤੋਂ ਇਹ ਪਹਿਲਾਂ ਇਹ ਡਰਾਈਵਰੀ ਦਾ ਕੰਮ ਕਰਦਾ ਸੀ, ਫਿਲਹਾਲ ਇਹ ਵਿਹਲਾ ਹੈ। ਸੋ ਬਾਕੀ ਇਹ ਤੋਂ ਅਸੀਂ ਰਿਮਾਂਡ ਲੈ ਕੇ ਜੀ ਅੱਗੇ ਫਰਦਰ ਡੂੰਘਾਈ ਨਾਲ ਪੁੱਛਗਿੱਛ ਜਾਰੀ ਹੈ।